ਇੱਕ ਡਾਕਟਰ ਦੀ ਰਿਪੋਰਟ ਗੂਗਲ ਤੇ ਜਾ ਕੇ, ਉਹ ਮੈਨੂੰ ਨਾਂ ਭੁੱਲ ਗਿਆ, ਜੇ ਚੱਲਦੇ ਮੇਰੇ ਟਾਈਮ ਵਿੱਚ ਨਾ ਮੈਨੂੰ ਚੇਤੇ ਆ ਗਿਆ ਤੁਹਾਨੂੰ ਮੈਂ ਦੱਸ ਦਵਾਂਗਾ, ਮੇਰੇ ਕੋਲ ਲਿਖਿਆ ਪਿਆ। ਉਹਨੇ ਬੜੀ ਵਧੀਆ ਰਿਪੋਰਟ ਦਿੱਤੀ। ਉਹ ਕਹਿੰਦੀ ਮਾਂ, ਉਹ ਕਹਿੰਦਾ ਮਾਂ ਸਭ ਤੋਂ ਵੈਰਨ ਤੂੰ ਆਪਣੇ ਬੱਚੇ ਦੀ ਬਣ ਡਈ ਅੱਜ। ਤੁਸੀਂ ਆਪਣੇ ਬੱਚਿਆਂ ਕੋਲ ਦੋ ਚੀਜ਼ਾਂ ਖੋਹਣ ਡਈਆਂ ਜੇ। ਇੱਕ ਨੋਟ ਕਰਿਓ ਭੈਣੋ, ਜੇ ਤੁਹਾਡਾ ਪੰਜ ਸਾਲ ਦਾ ਬੱਚਾ ਮੋਬਾਈਲ ਪਕੜ ਕੇ ਦੋ ਵਕਤ ਰੋਟੀ ਖਾਂਦਾ ਨਾ, ਉਹ ਪੰਦਰਾਂ ਸਾਲ ਤੱਕ ਜੇ ਤੇਰੇ ਇਸ ਤਰ੍ਹਾਂ ਰੋਟੀ ਖਾਂਦਾ ਰਿਹਾ, ਉਹਦੀ ਜ਼ਿੰਦਗੀ ਵਿੱਚੋਂ ਟੇਸਟ ਖਤਮ ਹੋ ਜਾਵੇਗਾ। ਟੇਸਟ। ਉਹਨੂੰ ਪੰਦਰਾਂ ਸਾਲਾਂ ਬਾਅਦ ਪੁੱਛੋਗੇ ਨਾ ਵੀ ਪੁੱਤਰ ਜੀ ਆਹ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ, ਉਹ ਕਹੇਗਾ ਮੈਨੂੰ ਪਤਾ ਹੀ ਨਹੀਂ ਕਿਸ ਤਰ੍ਹਾਂ ਦੀ ਲੱਗਦੀ। ਉਹਦੀ ਮਾਨਸਿਕਤਾ ਖਤਮ ਹੋ ਜਾਣੀ ਟੇਸਟ ਵਾਲੇ ਪਾਸੇ। ਨੰਬਰ ਇੱਕ। ਨੰਬਰ ਦੋ, ਤੁਸੀਂ ਆਪਣੇ ਬੱਚਿਆਂ ਨੂੰ ਆਪ ਦਿਮਾਗੀ ਪ੍ਰੋਬਲਮ ਦੇਣ ਡਈਆਂ ਜੇ, ਦਿਮਾਗੀ ਬਿਮਾਰੀਆਂ ਤੁਸੀਂ ਆਪਣੇ ਬੱਚਿਆਂ ਨੂੰ ਆਪ ਦੇਣ ਡਈਆਂ ਜੇ। ਜਿਨ੍ਹਾਂ ਦਾ ਬੱਚਾ ਦਸ ਸਾਲ ਰੈਗੂਲਰ ਦੋ ਦੋ ਤਿੰਨ ਤਿੰਨ ਘੰਟੇ ਰੋਜ਼ ਮੋਬਾਈਲ ਵੇਖ ਲਵੇਗਾ, ਉਹ ਮਾਨਸਿਕ ਤੌਰ ਤੇ ਇੰਨਾ ਅਪਸੈਟ ਹੋ ਜਾਵੇਗਾ, ਮਾਨਸਿਕ ਤੌਰ ਤੇ ਇੰਨਾ ਜ਼ਿਆਦਾ ਪਾਗਲ ਹੋ ਜਾਵੇਗਾ, ਪੰਦਰਾਂ ਸਾਲਾਂ ਤੋਂ ਬਾਅਦ ਉਹਨੂੰ ਦੁਨੀਆਦਾਰੀ ਦਾ ਚੇਤਾ ਭੁੱਲ ਜਾਵੇਗਾ। ਇਹ ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ।